ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਪਹੁੰਚੇ ਜੀ ਸਰਪੰਚ ਸਾਹਿਬ ਕੋਲੇ, ਆਪਣੇ ਪਿੰਡ ਦਾ ਸਾਬਕਾ ਸਰਪੰਚ ਰੋਹੀ ਸਰਪੰਚ ਸਾਹਿਬ ਜੀ, ਉਹਨਾਂ ਕੋਲੇ ਪਹੁੰਚਿਆ। ਉਹਨਾਂ ਦੀਆਂ ਕੋਠੀਆਂ ਬਣੀਆਂ ਹੋਈਆਂ ਨੇ ਲੇਲਕਨਾ ਰੋਡ ਦੇ ਉੱਤੇ, ਜ਼ਿਲ੍ਹਾ ਪੈ ਜਾਂਦਾ ਜੀ ਸੰਗਰੂਰ ਆ। ਅੱਜ ਤੁਹਾਨੂੰ ਇੱਕ ਨਗੀਨਾ ਝੋਟੀ ਦਿਖਾ ਰਹੇ ਹਾਂ ਜੀ। ਝੋਟੀ ਹੈਗੀ ਜੀ ਨਗੀਨਾ। ਬਾਈ ਜੀ, ਝੋਟੀ ਦੇ ਮਰਵਾ ਦਿਓ ਨਿਗਾਹ। ਇਹ ਝੋਟੀ ਹੈ, ਇਹਦੀ ਡਿਟੇਲ ਲਵਾਂਗੇ ਜੀ ਆਪਾਂ ਸਰਪੰਚ ਸਾਹਿਬ ਤੋਂ। ਦੇਖਦੇ ਹਾਂ ਜੀ ਸਰਪੰਚ ਸਾਹਿਬ ਕੀ ਡਿਟੇਲ ਦਿੰਦੇ ਨੇ, ਕੀ ਜਾਣਕਾਰੀ ਦਿੰਦੇ ਨੇ। ਹਾਂਜੀ ਸਰਪੰਚ ਸਾਹਿਬ ਜੀ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ ਜੀ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਬਾਈ?
ਹੋਰ ਠੀਕ ਠਾਕ ਜੀ?
ਐਨ ਐਨ ਵਧੀਆ ਵਧੀਆ ਬਾਈ।
ਵਧੀਆ ਸਰਪੰਚ ਸਾਹਿਬ ਜੀ।
ਹਾਂ
ਹਾਂਜੀ, ਝੋਟੀ ਬਾਰੇ ਦਿਓ ਜਾਣਕਾਰੀ ਜੀ।
ਯਾ ਬਾਈ, ਆਪਣੇ ਲਵੇ ਮੱਝ ਤੀ, ਜਦ ਸੂਈ ਹੈ ਸਾਰਾ ਦੁੱਧ ਇਸੇ ਨੇ ਪੀਏ, ਇਸੇ ਨੇ ਪੀਏ ਕਰਮ ਵਾਲੀ ਨੇ, ਧਾਰ ਨਹੀਂ ਕੱਢੀ, ਐਨੀ ਕਰਮ ਵਾਲੀ ਹੈ, ਘਰ ਕੀ ਝੋਟੀ ਹੈ।
ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ। ਇਹ ਆਪਣੀ ਘਰ ਦੀ ਝੋਟੀ ਹੈ ਜੀ? ਅੱਛਾ ਜੀ, ਇਹ ਸੇਲ ਵਾਸਤੇ ਹੁਣ
ਹਾਂ, ਸੇਲ ਕਰ ਦਾਂਗੇ ਜੇ ਕੋਈ ਇਸਕਾ ਮੁੱਲ ਪਾਣ ਵਾਲਾ ਆਵੇ।
ਦੇਖੋ ਜੀ ਸਰਪੰਚ ਸਾਹਿਬ ਨੇ ਇੱਕ
ਊ ਊ ਨਾ ਫੋਨ ਕਰੇ ਕੋਈ ਸਵਾਦ ਲੈਣ ਕਾ ਮਾਰਾ, ਜੇ ਇਸਕੀ ਕੀਮਤ ਪਾਉਂਦਾ ਹੋ ਝੋਟੀ ਕੇ ਹਿਸਾਬ ਨਾਲ ਝੋਟੀ ਦੇ ਦਿਆਂਗੇ।
ਹਾਂਜੀ ਹਾਂਜੀ ਠੀਕ ਹੈ। ਦੇਖੋ ਜੀ, ਸਰਪੰਚ ਸਾਹਿਬ ਨੇ ਇੱਕ ਗੱਲ ਕਲੀਅਰ ਕਰਤੀ ਵੀ ਜੇ ਕੋਈ ਸ਼ੌਕੀਨ ਬੰਦਾ ਪੈਸੇ ਲਾਉਣ ਵਾਲਾ ਹੈਗਾ, ਚੰਗੀ ਕੀਮਤ ਤੇ ਇਨਵੈਸਟ ਕਰਨ ਵਾਲਾ ਹੈਗਾ, ਤਾਂ ਉਹ ਝੋਟੀ ਇਹ ਨਗੀਨਾ ਲੈ ਸਕਦਾ ਹੈ। ਹਾਂਜੀ ਸਰਪੰਚ ਸਾਹਿਬ ਜੀ, ਇਹਦਾ ਸੂਆ ਕਿਹੜਾ ਜੀ ਹੁਣ?
ਪਹਿਲਣ ਸੂਈ ਹੈ, ਪਹਿਲਾ ਸੂਆ।
ਪਹਿਲਾ ਸੂਆ। ਕਿੰਨੇ ਦੁੱਧ ਕਿੰਨੇ ਦੁੱਧ ਤੇ ਚੱਲ ਰਹੀ ਹੈ?
ਇਹ ਅਠਾਰਾਂ ਲੀਟਰ ਤੇ ਚੱਲ ਰਹੀ ਹੈ, ਵੀਹ ਦਿਨ ਹੋ ਗਏ ਸੂਈ ਨੂੰ। ਉਹ ਕੱਟਾ ਖੜਿਆ ਥੱਲੇ, ਕੱਟਾ ਇਹਦੇ
ਵੀਹ ਦਿਨਾਂ ਦੀ ਸੂਈ ਹੈ ਜੀ। ਕੱਟੇ ਦੇ ਮਰਵਾ ਦੋ ਨਿਗਾਹ, ਉਹ ਕੱਟਾ ਖੜਿਆ ਜੀ।
ਕੱਟਾ ਦਾ ਮਾਰ ਉਹ
ਦੇਖੋ ਜੀ ਉਹ ਕੱਟਾ। ਇਹਦੀ ਕੋਈ ਹੈ ਕਿਹੜੇ ਦੀ ਹੈ ਇਹ?
ਬਾਈ। ਐ ਨਹੀਂ ਆਪਾਂ ਹੈਗੀ ਟੀਕੇ ਦੀ ਐ, ਐ ਨਹੀਂ ਆਪਾਂ ਝੂਠ ਬੋਲ ਕੇ ਕਹਿੰਦੇ ਵੀ ਇਹ ਬਾਦਸ਼ਾਹ ਦੀ ਆ, ਫਲਾਣੇ ਦੀ ਆ, ਧਮਕੇ ਦੀ ਆ।
ਠੀਕ ਹੈ ਜੀ।
ਹਾਂ
ਦੇਖੋ ਜੀ, ਇਹ 'ਚ ਸੱਚਾਈ ਹੈ ਵੀ ਜੇ ਕਹਿਣਾ ਹੁੰਦਾ ਕਹਿ ਦਿੰਦੇ ਮੋਦੀ ਦੀ ਹੈ, ਕਿਸੇ ਦੀ ਹੈ, ਕੋਈ ਕੋਈ ਟੀਕੇ ਦਾ ਪਤਾ ਨਹੀਂ ਸਰਪੰਚ ਸਾਹਿਬ ਨੂੰ। ਦੇਖੋ ਜੀ, ਇੰਨੇ ਡੰਗਰਾਂ 'ਚ ਕੋਈ ਪਤਾ ਵੀ ਨਹੀਂ ਲੱਗਦਾ, ਕੋਈ ਡਿਟੇਲ ਕਲੀਅਰ ਵੀ ਨਹੀਂ ਹੈਗੀ।
ਹਾਂ ਬਈ, ਕੋਈ
ਜੇ ਕਿਸੇ ਨੇ ਲੈਣੀ ਹੈ, ਕੱਦ ਕਾਠ ਵਧੀਆ ਉੱਚਾ, ਪਹਿਲਾ ਸੂਆ ਸੂਈ ਹੋਈ ਹੈ, ਅਠਾਰਾਂ ਲੀਟਰ ਡੱਬੇ ਮਾਰ ਕੇ ਤੁਸੀਂ ਲੈ ਸਕਦੇ ਹੋ।
ਲਵੇ ਖੜ ਕੇ ਦੇਖ
ਦੇਖੋ ਜੀ, ਹਾਈਟ ਚੈੱਕ ਕਰਵਾ ਦੀ ਝੋਟੀ, ਫੁੱਲ ਹਾਈਟ ਲੈਂਥ ਦੀ ਹੈ ਝੋਟੀ। ਕਰਾਓ ਜੀ ਚੈੱਕ। ਹਦ ਮਰਵਾ ਵੀ ਚੱਡੇ ਦੇ ਲੇਟਾ। ਦੇਖੋ ਜੀ, ਵੀਡੀਓ ਕਰੋ ਚੈੱਕ ਜੀ। ਉੱਨੀ ਇੱਕੀ ਥੋੜਾ ਸਾਈਡ ਲੈ ਸਕਦੀ ਹੈ ਉਹ। ਤੁਸੀਂ ਕੋਈ ਧਾਰ ਧੂਰ ਸਹੀ ਹੈ ਜੀ?
ਜਮਾ ਬਿਲਕੁਲ ਐਨ ਜਮਾ।
ਦੁੱਧ ਕਿਸਾਰ ਹੈ, ਉੱਨੀ ਇੱਕੀ ਸਾਈਡ ਦਾ ਫਰਕ ਹੈਗਾ ਜੀ, ਪਰ ਜਿਹਨੇ ਬਰੀਡ ਤੇ ਕੰਮ ਕਰਨਾ ਇਹ ਜੀ ਝੋਟੀਆਂ ਲੈ ਕੇ ਵਧੀਆ ਸੀਮਨ ਭਰਾ ਕੇ ਅੱਗੇ ਆਪਾਂ ਦੁੱਧ ਤੇ ਕੰਮ ਕਰ ਸਕਦੇ ਆ, ਵਧੀਆ ਨਗੀਨੇ ਲੈ ਸਕਦੇ ਆ। ਹਾਂਜੀ ਸਰਪੰਚ ਸਾਹਿਬ ਜੀ, ਨੰਬਰ ਬੋਲੋ ਜੀ ਆਪਣਾ।
ਆਪਣਾ ਨੰਬਰ ਅਠਾਨਵੇਂ ਸੱਤ ਸੌ ਅਠਾਈ ਸਤਾਸੀ ਜ਼ੀਰੋ ਚਾਲੀ।
ਦੇਖ।
ਝੋਟੀਆਂ ਆਪਣੇ ਕੋਲ ਹੋਰ ਵੀ ਖੜੀਆਂ ਨੇ ਦੁੱਧ ਵਾਲੀਆਂ।